ਸਤਿ ਸ਼੍ਰੀ ਅਕਾਲ। ਸੋ ਹੁਣ ਅਸੀਂ ਕਰਾਂਗੇ ਤੁਹਾਡੇ ਕੰਮ ਦੀ ਗੱਲ। ਸੋ ਅੱਜਕੱਲ ਕਈ ਤਰ੍ਹਾਂ ਦੇ ਸਮਾਰਟ ਗੈਜਟਸ ਆ ਰਹੇ ਨੇ। ਇਹਨਾਂ ਸਮਾਰਟ ਗੈਜਟਸ ਦੇ ਵਿੱਚ ਨਿਤ ਨਵੀਂ ਤਕਨੀਕ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ। ਸੋ ਇਸ ਦੇ ਨਾਲ ਹੀ ਹੈਕਰ ਵੀ ਟੈਕਨੋਲੋਜੀ ਦੇ ਜ਼ਰੀਏ ਇਹਨਾਂ ਗੈਜਟਸ ਨੂੰ ਹੈਕਿੰਗ ਦੇ ਨਵੇਂ-ਨਵੇਂ ਤਰੀਕੇ ਲੱਭ ਲੈਂਦੇ ਨੇ। ਸੋ ਇਹਨਾਂ ਗੈਜਟਸ ਦੇ ਜ਼ਰੀਏ ਉਹ ਉਪਭੋਗਤਾਵਾਂ ਦੀ ਨਿੱਜੀ ਜਾਣਕਾਰੀ ਵੀ ਲੀਕ ਕਰਦੇ ਹਨ। ਸੋ ਹੁਣ ਇੱਕ ਖੋਜ ਦੇ ਵਿੱਚ ਸਾਹਮਣੇ ਆਇਆ ਕਿ ਹੈਕਰ ਸਮਾਰਟ ਸਪੀਕਰਾਂ ਦੇ ਰਾਹੀਂ ਉਪਭੋਗਤਾਵਾਂ ਦਾ ਨਿੱਜੀ ਡੇਟਾ, ਜਿਵੇਂ ਕਿ ਪਾਸਵਰਡ ਅਤੇ ਪਿਨ ਨੰਬਰ ਵੀ ਹੈਕ ਕਰ ਸਕਦੇ ਨੇ। ਸੋ ਬਹੁਤ ਸਾਰੇ ਉਪਭੋਗਤਾ ਗੂਗਲ ਜਾਂ ਅਲੈਕਸਾ ਦੇ ਸਮਾਰਟ ਸਪੀਕਰਾਂ ਦੀ ਵਰਤੋਂ ਕਰਦੇ ਨੇ। ਸਾਈਬਰ ਅਪਰਾਧੀ ਜਾਂ ਫਿਰ ਹੈਕਰ ਇਹਨਾਂ ਸਪੀਕਰਾਂ ਦੇ ਰਾਹੀਂ ਤੁਹਾਡੇ ਪਾਸਵਰਡ ਪ੍ਰਾਪਤ ਕਰਕੇ ਤੁਹਾਡੇ ਬੈਂਕ ਖਾਤੇ ਖਾਲੀ ਕਰ ਸਕਦੇ ਨੇ। ਸੋ ਕੀਪੈਡ ਦੀ ਆਵਾਜ਼ ਰਿਕਾਰਡ ਕਰ ਲੈਂਦੇ ਨੇ। ਜੀ ਹਾਂ, ਬ੍ਰਿਟੇਨ ਦੀ ਯੂਨੀਵਰਸਿਟੀ ਆਫ ਕੈਂਬਰਿਜ ਦੇ ਖੋਜਕਾਰਾਂ ਨੇ ਇਸ ਤੇ ਖੋਜ ਕੀਤੀ ਹੈ। ਇਸ ਰਿਸਰਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਦੋਂ ਸਮਾਰਟਫੋਨ ਤੇ ਕੀਪੈਡ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਸਮਾਰਟ ਸਪੀਕਰ ਕੀਪੈਡ ਦੀ ਆਵਾਜ਼ ਨੂੰ ਰਿਕਾਰਡ ਕਰ ਲੈਂਦੇ ਨੇ। ਸੋ ਖੋਜਕਰਤਾਵਾਂ ਨੇ ਸਮਾਰਟ ਸਪੀਕਰ ਦੇ ਰਾਹੀਂ ਹੈਕਿੰਗ ਦਾ ਪਤਾ ਲਗਾਉਣ ਦੇ ਲਈ ਸਮਾਰਟ ਸਪੀਕਰ ਤਿਆਰ ਕੀਤਾ ਸੀ। ਇਸ ਦੇ ਵਿੱਚ ਗੈਜਟਸ ਸਮਾਰਟਫੋਨ ਦੇ ਕੀਬੋਰਡ ਨੂੰ ਦਬਾਉਣ ਦੀ ਆਵਾਜ਼ ਰਿਕਾਰਡ ਕੀਤੀ ਗਈ ਸੀ। ਸੋ ਹੈਕਰ ਇਸ ਤਰ੍ਹਾਂ ਪਾਸਵਰਡ ਪ੍ਰਾਪਤ ਕਰਦੇ ਨੇ। ਤੁਹਾਨੂੰ ਦੱਸ ਦਿਆਂ ਕਿ ਇਸ ਤੋਂ ਬਾਅਦ ਖੋਜਕਰਤਾਵਾਂ ਨੇ ਕੀਬੋਰਡ ਨੂੰ ਦਬਾਉਣ ਦੀ ਆਵਾਜ਼ ਨੂੰ ਕੰਪਿਊਟਰ ਦੇ ਨਾਲ ਜੋੜਿਆ। ਪਤਾ ਲੱਗਾ ਕਿ ਜਦੋਂ ਸਮਾਰਟਫੋਨ ਤੇ ਕੁਝ ਟਾਈਪ ਕੀਤਾ ਜਾਂਦਾ ਸੀ ਤਾਂ ਸਮਾਰਟ ਸਪੀਕਰ ਤੋਂ ਵਾਈਬ੍ਰੇਸ਼ਨ ਦੇ ਨਾਲ ਆਵਾਜ਼ ਆ ਰਹੀ ਸੀ। ਸੋ ਅਜਿਹੀ ਸਥਿਤੀ ਦੇ ਵਿੱਚ ਹੈਕਰ ਜਾਂ ਫਿਰ ਸਾਈਬਰ ਅਪਰਾਧੀ ਸਪੀਕਰ ਦੇ ਰਾਹੀਂ ਉਹਨਾਂ ਸ਼ਬਦਾਂ ਦੁਆਰਾ ਖੋਜਿਆ ਗਿਆ ਗੁਪਤ ਕੋਡ ਜਾਂ ਫਿਰ ਪਾਸਵਰਡ ਪ੍ਰਾਪਤ ਕਰ ਸਕਦੇ ਸਨ। ਸੋ ਅੱਜਕੱਲ ਜ਼ਿਆਦਾਤਰ ਲੋਕ ਡਿਜੀਟਲ ਭੁਗਤਾਨ ਦੇ ਲਈ ਮੋਬਾਈਲ ਦੀ ਵਰਤੋਂ ਕਰਦੇ ਨੇ। ਦੱਸ ਦਈਏ ਕਿ ਅੱਜਕੱਲ ਲੋਕ ਸਮਾਰਟਫੋਨ ਦੇ ਵਿੱਚ ਵੀ ਮੋਬਾਈਲ ਬੈਂਕਿੰਗ ਦੀ ਵਰਤੋਂ ਕਰਦੇ ਨੇ। ਅਜਿਹੇ ਦੇ ਵਿੱਚ ਹੈਕਰ ਸਮਾਰਟ ਸਪੀਕਰਾਂ ਦੇ ਰਾਹੀਂ ਬੈਂਕ ਖਾਤਿਆਂ ਨੂੰ ਵੀ ਸੰਨ੍ਹ ਲਗਾ ਸਕਦੇ ਨੇ। ਸੋ ਸਪੀਕਰ ਆਸਾਨੀ ਦੇ ਨਾਲ ਸ਼ਬਦਾਂ ਨੂੰ ਫੜ ਸਕਦਾ ਹੈ। ਸੋ ਪ੍ਰਮੁੱਖ ਖੋਜਕਾਰ ਦਾ ਕਹਿਣਾ ਹੈ ਕਿ ਸਮਾਰਟ ਸਪੀਕਰ ਦੀ ਰਿਕਾਰਡਿੰਗ ਦੇ ਰਾਹੀਂ ਹੈਕਰ ਪਿਨ ਕੋਡ ਅਤੇ ਰਿਕਾਰਡ ਕੀਤੇ ਸੰਦੇਸ਼ਾਂ ਦੇ ਰਾਹੀਂ ਗੁਪਤ ਸੰਦੇਸ਼ਾਂ ਦਾ ਪਤਾ ਲਗਾ ਸਕਦੇ ਹਨ। ਇਹ ਸਮਾਰਟ ਸਪੀਕਰ ਸ਼ਬਦਾਂ ਨੂੰ ਬਹੁਤ ਆਸਾਨੀ ਦੇ ਨਾਲ ਫੜ ਲੈਂਦੇ ਨੇ। ਜੇਕਰ ਸਮਾਰਟ ਸਪੀਕਰ ਦੇ ਵਿੱਚ ਬਟਨ ਦਬਾਉਣ ਦੀ ਆਵਾਜ਼ ਰਿਕਾਰਡ ਕੀਤੀ ਜਾਂਦੀ ਹੈ ਤਾਂ ਇਸ ਦੀ ਮਦਦ ਦੇ ਨਾਲ ਹੈਕਰ ਤੁਹਾਡੇ ਕਿਸੇ ਵੀ ਨਿੱਜੀ ਜਾਂ ਫਿਰ ਡਿਜੀਟਲ ਬੈਂਕ ਖਾਤੇ ਤੱਕ ਪਹੁੰਚ ਕਰ ਸਕਦੇ ਨੇ। ਸੋ ਪ੍ਰਾਈਵੇਸੀ ਵੀ ਖਤਰੇ ਦੇ ਵਿੱਚ ਹੈ। ਦੱਸ ਦਈਏ ਕਿ ਸਮਾਰਟ ਸਪੀਕਰ ਕਾਰਨ ਨਾ ਸਿਰਫ ਤੁਹਾਡਾ ਡੇਟਾ ਬਲਕਿ ਤੁਹਾਡੀ ਪ੍ਰਾਈਵੇਸੀ ਵੀ ਖਤਰੇ 'ਚ ਪੈ ਸਕਦੀ ਹੈ। ਸਾਲ 2020 ਦੇ ਵਿੱਚ ਖਬਰ ਆਈ ਸੀ ਕਿ ਅਮੇਜ਼ਨ ਦੇ ਸਮਾਰਟ ਸਪੀਕਰ Amazon Echo ਨੇ ਪਤੀ ਪਤਨੀ ਦੀ ਨਿੱਜੀ ਗੱਲਬਾਤ ਲੀਕ ਕਰ ਦਿੱਤੀ ਸੀ। ਇਸ ਸਮਾਰਟ ਸਪੀਕਰ ਨੇ ਪੋਰਟਲੈਂਡ ਤੋਂ ਪਤੀ ਪਤਨੀ ਦੀ ਗੱਲਬਾਤ ਰਿਕਾਰਡ ਕਰਕੇ ਕਿਸੇ ਤੀਸਰੇ ਵਿਅਕਤੀ ਨੂੰ ਭੇਜ ਦਿੱਤੀ ਸੀ। ਸੋ ਇਸ ਮਾਮਲੇ ਦੇ ਵਿੱਚ ਅਮੇਜ਼ਨ ਨੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਸੀ ਕਿ ਪਤੀ ਪਤਨੀ ਦੀ ਗੱਲਬਾਤ ਦੌਰਾਨ ਅਲੈਕਸਾ ਨੂੰ ਗਲਤਫਹਿਮੀ ਹੋਈ ਸੀ ਅਤੇ ਉਸਨੇ ਇਹ ਰਿਕਾਰਡਿੰਗ ਵਾਸ਼ਿੰਗਟਨ ਦੇ ਸਿਆਟਲ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਨੂੰ ਭੇਜ ਦਿੱਤੀ ਸੀ। ਅਮੇਜ਼ਨ ਨੇ ਕਿਹਾ ਕਿ ਗੱਲਬਾਤ ਦੌਰਾਨ ਅਲੈਕਸਾ ਨੇ ਗਲਤੀ ਦੇ ਨਾਲ ਇੱਕ ਸ਼ਬਦ ਨੂੰ ਵੌਇਸ ਕਮਾਂਡ ਸਮਝ ਲਿਆ ਤੇ ਐਕਟਿਵ ਹੋ ਗਿਆ ਸੀ। ਇਸ ਤੋਂ ਬਾਅਦ ਅਲੈਕਸਾ ਨੂੰ ਮੈਸੇਜ ਭੇਜਣ ਦੀ ਕਮਾਂਡ ਮਿਲਣ ਦੀ ਗਲਤੀ ਹੋ ਗਈ। ਸੋ ਇੱਥੇ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।